ਹੈਲੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਦੀ ਅੰਮ੍ਰਿਤਪਾਲ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਇੰਨੇ ਕੁ ਰਾਜ ਖੋਲ੍ਹ ਰਹੀ ਹੈ ਕਿ ਕਮਲ ਕੌਰ ਦੀ ਹੱਤਿਆ ਦਾ ਰਾਜ ਵੀ ਇਹ ਵੀਡੀਓ ਹੀ ਹੋ ਸਕਦੀ ਹੈ, ਕਿਉਂਕਿ ਜਦੋਂ ਦੋ ਹਜ਼ਾਰ ਬਾਈ ਅਪ੍ਰੈਲ ਦੇ ਵਿੱਚ ਇਹਨਾਂ ਨੇ ਕਮਲ ਕੌਰ ਨੂੰ ਧਮਕੀ ਦਿੱਤੀ ਸੀ, ਧਮਕੀ ਦੇਣ ਤੋਂ ਬਾਅਦ ਕਮਲ ਕੌਰ ਇਹਨਾਂ ਦੇ ਟੱਚ ਵਿੱਚ ਆ ਚੁੱਕੀ ਸੀ ਅਤੇ ਕਮਲ ਕੌਰ ਨੂੰ ਇਹ ਜ਼ਬਰਦਸਤੀ ਕਾਲਾਂ ਕਰਦਾ ਸੀ, ਜੋ ਕਿ ਜਿਹੜਾ ਆਈਫੋਨ ਹੈ ਜੋ ਇਹ ਲੈ ਕੇ ਫਰਾਰ ਹੋ ਚੁੱਕਿਆ, ਨਕਲੀ ਨਿਹੰਗ ਜੋ ਲੈ ਕੇ ਫਰਾਰ ਹੋ ਚੁੱਕਿਆ, ਉਹਦੇ ਵਿੱਚ ਸਾਰਾ ਡਾਟਾ ਸੀ। ਜਿਹਨੇ ਕਤਲ ਕਰਨਾ ਸੀ ਤਾਂ ਉਹਦਾ ਫੋਨ ਉੱਥੇ ਰੱਖ ਸਕਦਾ ਸੀ, ਕਿਉਂਕਿ ਇਸ ਫੋਨ ਦੀ ਕੀ ਲੋੜ ਸੀ। ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਇਹਨੇ ਫੋਨ ਯੂਜ਼ ਕਰਨਾ ਸੀ, ਕਿਉਂਕਿ ਇਹਦੇ ਲਈ ਤਾਂ ਪਹਿਲੀ ਫੰਡਿੰਗ ਬਹੁਤ ਜ਼ਿਆਦਾ ਹੁੰਦੀ ਹੈ। ਪਰ ਤੁਸੀਂ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਆ, ਇਹ ਸੱਚ ਆ, ਇਹ ਦੱਸ ਰਹੀ ਆ ਵੀ ਇਹ ਕਿੱਦਾਂ ਕੁੜੀਆਂ ਨੂੰ ਧਮਕਾਉਂਦਾ ਸੀ, ਬਾਅਦ 'ਚ ਉਹਨਾਂ ਨਾਲ ਰਿਲੇਸ਼ਨ ਬਣਾਉਂਦਾ ਸੀ। ਅਤੇ ਦੋਸਤੋ, ਕੁਛ ਟਾਈਮ ਤੱਕ ਇਹਨਾਂ ਦਾ ਜਿਹੜਾ ਪਰਦਾ ਸਾਰਾ ਫਾਸ ਹੋ ਜਾਣਾ। ਜਿਸ ਦਿਨ ਆਈਫੋਨ ਹੱਥ ਲੱਗ ਗਿਆ ਕਮਲ ਵਾਲਾ, ਹੋ ਸਕਦਾ ਇਹਨੇ ਕਿਤੇ ਗੁੰਮ ਕਰਤਾ ਹੋਵੇ ਜਾਂ ਕੁਛ ਵੀ ਕਰਤਾ ਹੋਵੇ, ਸਿੱਟ ਦਿੱਤਾ ਹੋਵੇ, ਪਰ ਜਿਸ ਦਿਨ ਆਈਫੋਨ ਜਾਂ ਆਈਕਲਾਊਡ I D Kamal Kaur ਦੇ ਹੱਥ ਲੱਗ ਗਈ ਕਿਸੇ ਦੇ ਵੀ, ਤਾਂ ਉਹਦੇ ਵਿੱਚੋਂ ਬਹੁਤ ਗੁੱਝੇ ਭੇਤ ਨਿਕਲ ਜਾਣੇ। ਕਮਲ ਕੌਰ ਦੀ ਹੱਤਿਆ ਕਰਨਾ ਇਸ ਲਈ ਨਹੀਂ ਸੀ ਕਿ ਉਹ ਕੰਟੈਂਟ ਬਣਾਉਂਦੀ ਸੀ, ਕਮਲ ਕੌਰ ਦੀ ਹੱਤਿਆ ਕਰਨਾ ਇਹਦੀ ਮਜਬੂਰੀ ਬਣ ਗਈ ਸੀ, ਕਿਉਂਕਿ ਕਮਲ ਕੌਰ ਨਾਲ ਜੋ ਇਸ ਦੀਆਂ ਹਰਕਤਾਂ ਨੇ, ਹੋ ਸਕਦਾ ਇਹ ਰਿਲੇਸ਼ਨ 'ਚ ਵੀ ਆ ਚੁੱਕਿਆ ਹੋਵੇ। ਪਰ ਆਪਾਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਕਿਉਂ ਨਹੀਂ ਪੁਸ਼ਟੀ ਕਰਦੇ? ਕਿਉਂਕਿ ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ। ਇੱਕ ਦੋਸਤੋ, ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦੇ ਹਾਂ ਕਿ ਇਹ ਕਹਿੰਦੇ ਨੇ ਅਸੀਂ ਕਮਲ ਕੌਰ ਨੂੰ ਡੇਢ ਲੱਖ ਰੁਪਇਆ ਦਿੱਤਾ ਉਹਦੇ ਪਿਓ ਦੇ ਇਲਾਜ ਲਈ। ਦੋ ਹਜ਼ਾਰ ਬਾਈ ਅਪ੍ਰੈਲ ਬਾਈ ਦੇ ਵਿੱਚ ਅਪ੍ਰੈਲ ਦੇ ਵਿੱਚ ਇਹ ਘਟਨਾ ਵਾਪਰਦੀ ਆ ਕਿ ਇਹ ਕਮਲ ਕੌਰ ਨੂੰ ਧਮਕੀ ਦਿੰਦੇ ਨੇ, ਪਰ ਦੋਸਤੋ ਦੋ ਹਜ਼ਾਰ ਇੱਕੀ ਦੇ ਵਿੱਚ ਉਹਦੇ ਫਾਦਰ ਦੀ ਡੈਥ ਹੋ ਚੁੱਕੀ ਹੈ। ਇਹ ਸਰਾਸਰ ਸਾਰਾ ਝੂਠ ਆ। ਹਾਂ, ਇੰਨਾ ਜ਼ਰੂਰ ਪਤਾ ਹੈ ਜਦੋਂ ਕਮਲ ਕੌਰ ਨੂੰ ਇਹਨੇ ਧਮਕੀ ਦਿੱਤੀ, ਧਮਕੀ ਦੇਣ ਤੋਂ ਬਾਅਦ ਤਾਂ ਇਹ ਕਮਲ ਕੌਰ ਇਹਦੇ ਘਰ ਚਲੀ ਗਈ। ਇਸ ਨੇ ਉਹਨੂੰ ਸਪੈਸ਼ਲ ਫੋਨ ਕਰਕੇ ਬੁਲਾਇਆ ਅਤੇ ਇਹ ਇੱਕ ਹਫ਼ਤਾ ਜੰਗਲਾਂ ਦੇ ਵਿੱਚ ਰਹੇ। ਉਹ ਆਪਣੇ ਘਰ ਨਹੀਂ ਰੱਖਿਆ, ਪਰ ਜੰਗਲਾਂ ਦੇ ਵਿੱਚ ਰਹੇ। ਉਸ ਤੋਂ ਬਾਅਦ ਇਹਨਾਂ ਨੇ ਉਸਦੀ ਗੱਡੀ ਦਾ ਇੱਕ ਸਿਰਫ ਏ ਸੀ ਠੀਕ ਕਰਾ ਕੇ ਦਿੱਤਾ ਸੀ, ਜਿਹਦੇ ਪੁਖਤਾ ਕਿ ਇਹ ਹੈ ਕਿ ਉਸ 'ਤੇ ਸੱਠ ਕੁ ਹਜ਼ਾਰ ਰੁਪਈਆ ਲੱਗਿਆ ਸੀ ਗੱਡੀ ਦੇ। ਉਸ ਤੋਂ ਇਲਾਵਾ ਇਹਨਾਂ ਨੇ ਉਹਦੀ ਕੋਈ ਹੈਲਪ ਨਹੀਂ ਕੀਤੀ, ਸਿਰਫ ਕਮਲ ਨੂੰ ਹੱਲਾਸ਼ੇਰੀ ਦਿੱਤੀ। ਕੀ ਹੱਲਾਸ਼ੇਰੀ ਦਿੱਤੀ? ਕਿ ਅਸੀਂ ਤੇਰੇ ਘਰ ਦੇ ਹਾਲਾਤ ਦੇਖ ਲਏ, ਤੂੰ ਆਪਣੇ ਵੀਡੀਓ ਬਣਾ ਸਕਦੀ ਹੈ। ਹਮੇਸ਼ਾ ਇਹ ਕਮਲ ਕੌਰ ਨੂੰ ਇੰਸਟਾਗ੍ਰਾਮ 'ਤੇ ਕਾਲਾਂ ਕਰਦੇ ਰਹਿੰਦੇ ਸੀ। ਇੱਕ ਦੋ ਹਜ਼ਾਰ ਤੇਈ ਦੇ ਵਿੱਚ ਅਚਾਨਕ ਕਮਲ ਕੌਰ ਦੇ ਪੋ 'ਤੇ ਫੇਸਬੁੱਕ ਜਾਂ ਇੰਸਟਾਗ੍ਰਾਮ ਪੇਜ ਤੋਂ ਰਿਪ ਦੀ ਪੋਸਟ ਪੈਂਦੀ ਆ, ਤਾਂ ਉਸ ਟਾਈਮ ਇਹ ਇੱਕ ਮੁੰਡੇ ਨੂੰ ਕਾਲ ਕਰਕੇ ਪੁੱਛਦਾ ਕਿ ਕਮਲ ਕੌਰ ਸੱਚੀ ਮਰ ਗਈ। ਉਸ ਮੁੰਡੇ ਲਈ ਇਸ ਗੱਲ ਦੇ ਪੁਖਤਾ ਪ੍ਰੂਫ ਨੇ ਵੀ ਇਹਨੇ ਕਮਲ ਕੌਰ ਬਾਰੇ ਪਤਾ ਕੀਤਾ ਸੀ, ਕਿਉਂਕਿ ਜਿਸ ਨੂੰ ਕਿਸੇ ਨਾਲ ਲਗਾਅ ਹੁੰਦਾ ਜਾਂ ਦਿਲ ਲੱਗਿਆ ਹੁੰਦਾ, ਉਸ ਬਾਰੇ ਵੀ ਪਤਾ ਕਰਦਾ ਨਹੀਂ। ਅਣਜਾਣੇ ਦੁਨੀਆ ਬਹੁਤ ਮਰਦੇ, ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈਗਾ। ਪਰ ਜਿਸ ਨੇ ਕਮਲ ਕੌਰ ਦਾ ਕਤਲ ਕੀਤਾ, ਜਿਹੜਾ ਇਸ ਨੇ ਕਮਲ ਕੌਰ ਦਾ ਕਤਲ ਕੀਤਾ, ਉਹ ਅਸ਼ਲੀਲਤਾ ਨਹੀਂ, ਇਹਦੀ ਆਪਣੀ ਅਸ਼ਲੀਲਤਾ ਦਾ ਜਿਹੜਾ ਪਰਦਾ ਚੱਕਿਆ ਜਾਣਾ ਸੀ, ਇਸ ਲਈ ਉਸਦਾ ਕਤਲ ਕੀਤਾ, ਇਸ ਲਈ ਉਸਦਾ ਫੋਨ ਲੈ ਕੇ ਭੱਜੇ ਆ। ਦੋਸਤੋ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਇਹੋ ਜਿਹੇ ਢੋਂਗੀ ਨਿਹੰਗਾਂ ਤੋਂ ਬਚੋ, ਹੋ ਸਕਦਾ ਅੱਗੇ ਅੱਗੇ ਜਾ ਕੇ ਹੋਰ ਵੀ ਪਰਦੇ ਖੁੱਲ੍ਹਣ। ਇਸ ਨੇ ਕਈ ਇੱਕ ਇਕੱਲੀ ਕਮਲ ਕੌਰ ਨੇ ਹੋਰ ਵੀ ਪਤਾ ਨਹੀਂ ਕਿੰਨੀਆਂ ਕੁੜੀਆਂ ਨੂੰ ਬਲੈਕਮੇਲ ਕੀਤਾ।
ਦੋਸਤੋ, ਇਹਦੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਇਹ ਸੱਚ ਆ। ਲੋਕ ਕਹਿੰਦੇ ਨੇ ਏ ਆਈ ਨਾਲ ਬਣੀ ਹੈ। ਏ ਆਈ ਇੰਨੀ ਐਡਵਾਂਸ ਨਹੀਂ ਬਣੀ ਕਿ ਅੱਖਾਂ ਦੇ ਭਰਵੱਟੇ ਵੀ ਬਣਾ ਦੇਵੇ। ਸੋ ਦੋਸਤੋ, ਤੁਹਾਨੂੰ ਇੱਕ ਜਲਦੀ ਹੋਰ ਨਿਊਜ਼ ਦੇਣ ਜਾਵਾਂਗੇ, ਇਸ ਲਈ ਤੁਸੀਂ ਚੈਨਲ ਨੂੰ ਲਾਇਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿ ਆਉਣ ਵਾਲੇ ਸਮੇਂ ਵਿੱਚ ਇਸ ਦੇ ਨਕਲੀ ਨਿਹੰਗ ਦੇ ਖੁਲਾਸੇ ਕਰਾਂਗੇ। ਦੋਸਤੋ, ਇਸ ਨੇ ਕਈ ਡੇਰਿਆਂ ਦੇ ਵਿੱਚ ਵੀ ਹਮਲੇ ਕੀਤੇ, ਕਈ ਗੁਰੂ ਘਰ ਵੀ ਦੱਬਣ ਦੀ ਕੋਸ਼ਿਸ਼ ਕੀਤੀ, ਜੋ ਕਿ ਇਕੱਲਾ ਇਕੱਲਾ ਰਾਜ ਬਾਹਰ ਆਵੇਗਾ। ਆਪਣੇ ਆਪ ਨੂੰ ਇਹ ਸੱਚਾ ਸੁੱਚਾ ਨਿਹੰਗ ਕਹਾਉਂਦਾ, ਪਰ ਇਹ ਸਿਰੇ ਦਾ ਲੱਚਾ ਲਫੰਗਾ ਨਿਹੰਗ ਹੈ। ਦੋਸਤੋ, ਇਸ ਨੂੰ ਸਿਰਫ ਧਮਕਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ, ਫਿਰੌਤੀਆਂ ਮੰਗਣ ਤੋਂ ਬਿਨਾਂ ਕੰਮ ਨਹੀਂ। ਇਹਦੇ ਬਾਹਰ ਗੈਂਗਸਟਰਾਂ ਨਾਲ ਵੀ ਸੰਬੰਧ ਨੇ। ਇਹ ਜਿਹਾ ਖਾਦਸਾ ਇਸ ਨੇ ਖੁਦ ਜੋਨੀ ਬਾਬੇ ਨੂੰ ਕਿਹਾ ਸੀ, ਜੋ ਇਸ ਦੀ ਕਾਲ ਰਿਕਾਰਡ ਵਾਇਰਲ ਹੋਈ ਸੀ। ਇੱਕ ਦੋਸਤੋ ਹੋਰ, ਇਸ ਨੇ ਆਪਣੀ ਪੈਲ ਪਰਮ ਅਤੇ ਇਸ ਤੋਂ ਇਲਾਵਾ ਦੋ ਕੁੜੀਆਂ ਹੋਰ ਨੂੰ ਵੀ ਧਮਕਾਇਆ ਸੀ। ਹੋ ਸਕਦਾ ਉਹਨਾਂ ਲਈ ਪ੍ਰੂਫ ਹੋਣ, ਉਹ ਹਾਲੇ ਨਹੀਂ ਦੱਸ ਰਹੇ। ਅਤੇ ਇਸ ਦੀ ਇਹ ਵੀਡੀਓ ਵਾਇਰਲ ਹੋਣ ਦੇ ਨਾਲ ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਇਹ ਸੱਚਾ ਸੁੱਚਾ ਨਹੀਂ, ਸਿਰੇ ਦਾ ਲੁੱਚਾ ਬਾਬਾ ਸੀ। ਸੋ ਦੋਸਤੋ, ਅਸੀਂ ਵੀ ਤੁਹਾਨੂੰ ਇਸ ਦੀ ਹੋਰ ਜਾਣਕਾਰੀ ਦੇਵਾਂਗੇ। ਅਤੇ।